ਆ ਦੀਨੇਵਾਲ ਪਿੰਡ ਤੋਂ ਬੋਲਦੇ ਆ ਜੀ?
ਹਾਂਜੀ ਹਾਂਜੀ।
ਵੀਰ ਜੀ, ਤੁਹਾਡੇ ਪਿੰਡ ਇੱਕ ਕੁੱਟਮਾਰ ਹੋਈ ਆ mukhmantri ਧਮਕ ਬੇਸ ਵਾਲੇ ਮੁੰਡੇ ਨਾਲ, ਕੀ ਗੱਲਬਾਤ ਹੋਈ ਆ ਤੁਹਾਨੂੰ ਪਤਾ ਜੀ?
ਹਾਂਜੀ। ਇਹ ਜੀ mukhmantri ਸਾਡਾ ਗੁਆਂਢੀ ਹੈ ਜੀ, ਜਿਹੜਾ ਬੱਚਾ ਗਾਣੇ ਗਾਉਂਦਾ।
ਹਾਂਜੀ ਹਾਂਜੀ ਹਾਂਜੀ।
ਅਤੇ ਇਹ ਜੀ ਕਿਤੇ ਦੁੱਧ ਦੁੱਧ ਲੈਣ ਚੱਲਿਆ ਸੀਗਾ ਜੀ ਆਪਦੇ ਘਰ ਵਾਸਤੇ ਜੀ।
ਅੱਛਾ ਜੀ। ਹਾਂਜੀ ਹਾਂਜੀ।
ਰਾਸਤੇ ਦੇ ਵਿੱਚ ਕਿਸੇ ਦਾ ਕੁੱਤਾ ਕਾਤਾ ਸੀਗਾ ਜੀ, ਜਿਵੇਂ ਕਿਸੇ ਦੇ ਆਪਣੇ ਰੱਖੇ ਹੁੰਦੇ ਆ ਪਾਲਤੂ, ਉਹ ਕਿਤੇ ਇਹਨੂੰ ਪੈ ਗਿਆ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਅਤੇ ਇਹਨੇ ਆਪਦੇ ਬਚਾਅ ਵਾਸਤੇ ਕੋਈ ਉਹਦੇ 'ਤੇ ਵਾਰ ਵੂਰ ਕੀਤਾ ਜੀ, ਜਿਵੇਂ ਆਪਣੇ ਪਏ ਹੁੰਦੇ ਆ ਡਲੇ ਡੁਲੇ ਕੋਈ।
ਹੂੰ ਹੂੰ। ਹੂੰ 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 ਹੂੰ।
ਅਤੇ ਉਹ ਕੁੱਤਿਆਂ ਤੋਂ ਬਚ ਕੇ ਜੀ ਅਗਾਂਹ ਲੰਘ ਗਿਆ ਜੀ।
ਹੂੰ ਹੂੰ।
ਅਤੇ ਜਿਨ੍ਹਾਂ ਦੇ ਕੁੱਤੇ ਰੱਖੇ ਸੀ ਉਹ ਥੋੜ੍ਹੇ ਜਿਹੇ ਕਹਿ ਦਈਏ ਕਹਿੰਦੇ ਕਹਾਉਂਦੇ ਪਰਿਵਾਰ ਸੀਗਾ ਜੀ।
ਹੂੰ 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 ਹੂੰ।
ਅਤੇ ਉਹਨਾਂ ਦੀ ਥੋੜ੍ਹੀ ਜਿਹੀ ਪਹੁੰਚ ਸੀ, ਉਹਨਾਂ ਨੇ ਫਿਰ ਪੁਲਿਸ ਨੂੰ ਬੁਲਵਾ ਕੇ ਜੀ ਇਹਦੀ ਕੁੱਟਮਾਰ ਕਰਵਾਈ ਹੈ ਜੀ ਪਿੰਡ ਦੇ ਵਿੱਚ।
ਤੇ ਕੁੱਟਮਾਰ ਬਹੁਤ ਬੁਰੇ ਤਰੀਕੇ ਨਾਲ, ਜਿਵੇਂ ਵੀਡੀਓ ਵਾਇਰਲ ਹੋਈ ਹੈ, ਤੁਸੀਂ ਸੀਗੇ ਕੋਲੇ ਜਦੋਂ ਹੋਈ ਹੈ ਕੁੱਟਮਾਰ?
ਹਾਂਜੀ, ਕੁੱਟਮਾਰ ਤਾਂ ਬਹੁਤ ਬੁਰੇ। ਨਹੀਂ, ਮੈਂ ਨਹੀਂ ਸੀਗਾ ਜੀ, ਸਾਡੇ ਘਰ ਦੇ ਸੀਗੇ ਜੀ, ਇੱਥੇ ਸਾਡੇ ਨੇੜੇ ਹੀ ਆ ਘਰ ਉਹਨਾਂ ਦਾ ਜੀ, ਜਿੱਥੇ ਹੋਇਆ ਇਹ ਘਟਨਾ ਹੋਈ ਆ।
ਹੂੰ ਹੂੰ ਹੂੰ। ਹੂੰ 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 ਹੂੰ।
ਹਾਂਜੀ, ਬੇਰਹਿਮੀ ਨਾਲ ਬਹੁਤ ਕੁੱਟਿਆ ਗਿਆ ਜੀ ਉਹਨੂੰ।
ਤੇ ਇਹ ਹਾਂ, ਕੇਸਾਂ ਤੋਂ ਫੜ ਕੇ ਘੜੀਸਿਆ ਵੀ ਗਿਆ?
ਹਾਂਜੀ ਹਾਂਜੀ, ਬੇਅਦਬੀ ਕੀਤੀ ਗਈ ਹੈ ਇੱਕ ਹਿਸਾਬ ਦੀ ਕਿਹਾ ਜਾਵੇ ਤਾਂ। ਹੁਣ ਨਿਊਜ਼ ਚੱਲ ਰਹੀ ਹੈ ਜੀ, ਉਹਦੇ ਵਿੱਚ ਪੁਲਿਸ ਵਾਲੇ ਕਹਿ ਰਹੇ ਆ, ਉਹ ਤਾਂ ਇਹੋ ਜਿਹਾ ਮੁੰਡਾ ਹੀ ਨਹੀਂ ਜਿਹੋ ਜਿਹੀ ਪੁਲਿਸ ਵਾਲੇ ਗੱਲ ਕਰ ਰਹੇ ਆ ਪੱਗ ਲਾਹੁਣ ਦੀ।
ਹੂੰ ਹੂੰ ਹੂੰ। ਹਾਂ ਹਾਂ, ਮੈਂ ਤੁਹਾਨੂੰ ਉਹੀ ਪੁੱਛਣਾ ਚਾਹੁੰਦਾ ਸੀਗਾ ਵੀ ਉਹ ਪੁਲਿਸ ਦਾ ਬਿਆਨ ਆਇਆ, ਉਹ ਕਹਿੰਦੇ ਵੀ 3 ਕੰਪਲੇਂਟਾਂ ਆਈਆਂ, ਇਹਦੇ ਹੱਥ ਦੇ ਵਿੱਚ ਕੋਈ ਹਥਿਆਰ ਸੀਗੇ ਤੇ ਇਹ ਪਿੰਡ ਤੇ ਲੋਕਾਂ ਤੇ ਹਮਲਾ ਕਰ ਰਿਹਾ ਸੀ, ਕੋਈ ਸੀਗੀ ਇਹੋ ਜਿਹੀ ਗੱਲ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਬਹੁਤ ਵਧੀਆ ਮੁੰਡਾ ਜੀ, ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਜੀ।
ਹੂੰ ਹੂੰ। ਗੁਰਸਿੱਖ ਆ ਮੁੰਡਾ ਹਨਾ?
ਹਾਂਜੀ ਹਾਂਜੀ, ਗੁਰਸਿੱਖ ਮੁੰਡਾ ਜੀ।
ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਜਦੋਂ ਇਹ ਸਾਰੀ ਘਟਨਾ ਹੋਈ ਉਦੋਂ ਤੁਸੀਂ ਸੀਗੇ ਉੱਥੇ ਕੋਲੇ ਕਿ ਨਹੀਂ?
ਹਾਂਜੀ। ਨਹੀਂ ਨਹੀਂ, ਉਦੋਂ ਮੈਂ ਨਹੀਂ ਸੀਗਾ ਜੀ, ਮੈਂ ਤਾਂ ਆ ਕੇ ਘਰੋਂ ਪੁੱਛਿਆ ਜੀ, ਮੈਂ ਥੋੜ੍ਹਾ ਜਿਹਾ ਗਿਆ ਹੋਇਆ ਸੀ ਪਾਸੇ ਜੀ।
ਹੂੰ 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 ਹੂੰ। ਤੇ ਉਹ ਤੁਹਾਨੂੰ ਲੱਗਾ ਵੀ ਜਿਵੇਂ ਪੁਲਿਸ ਦੇ ਬਿਆਨ ਆਏ, ਉਹ ਕਹਿੰਦੇ ਵੀ ਪਹਿਲਾਂ ਹੀ ਸਾਡੀ ਪੱਗ ਨੂੰ ਪੈ ਗਿਆ, ਪੱਗ ਲਾਈ ਉਹ।
ਹਾਂਜੀ। ਨਹੀਂ ਨਹੀਂ, ਇਹੋ ਜਿਹਾ ਤਾਂ ਮੁੰਡਾ ਹੀ ਨਹੀਂ ਜੀ, ਜਿਹੋ ਜਿਹੀਆਂ ਪੁਲਿਸ ਗੱਲ ਕਰ ਰਹੀ ਹੈ ਜੀ।
ਹਾਂ ਹਾਂ, ਉਹ ਵੀਡੀਓ 'ਚ ਵੀ।
ਇਹ ਤਾਂ ਸਾਰੀ ਵੱਡੇ ਜਿੰਨਾ ਜਿੰਨਾ ਦਾ ਕੁੱਤਾ ਸੀਗਾ ਜੀ, ਉਹਨਾਂ ਨੇ ਸਮਝ ਲਓ ਉਹਨਾਂ ਦੀ ਮਾੜੀ ਮੋਟੀ ਪਹੁੰਚ ਸੀਗੀ, ਉਹਨਾਂ ਨੇ ਕਰਵਾਇਆ ਸਾਰਾ ਕੁਛ ਜੀ।
ਹੂੰ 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 ਹੂੰ।
ਹਾਂਜੀ।
ਤੁਹਾਡੇ ਪਿੰਡ ਦੇ ਸਰਪੰਚ ਜਾਂ ਮੈਂਬਰ ਤੱਕ ਤੁਹਾਨੂੰ ਲੱਗਾ ਕੋਈ ਪਤਾ ਵੀ ਇਹ ਗੱਲ ਪਹੁੰਚੀ ਹੈ ਕਿਸੇ ਤੱਕ ਕਿ ਨਹੀਂ ਅਜੇ ਤੱਕ?
ਇਹ ਹੁਣ ਬਸ ਕਰਦੇ ਹੋਣਗੇ ਕੋਈ ਨਾ ਕੋਈ ਕਾਰਵਾਈ, ਪਿੰਡ ਵਾਲੇ ਵੀ ਕਰ ਰਹੇ ਸਪੋਰਟ ਤਾਂ ਜੀ, ਇਨਸਾਫ ਮਿਲਣਾ ਚਾਹੀਦਾ ਜੀ।
ਤੇ ਕੋਈ ਜਿਸ ਤਰੀਕੇ ਦੇ ਨਾਲ ਇਹ ਅੰਮ੍ਰਿਤਧਾਰੀ ਸਿੰਘ ਸੀਗਾ ਵੀ ਅੰਮ੍ਰਿਤ ਛਕਿਆ ਹੋਇਆ ਛੋਟੇ ਬੱਚੇ ਦਾ, ਤੇ ਕੋਈ ਤੁਹਾਡੇ ਪਿੰਡ ਵੀ ਕੋਈ ਹਜੇ ਤੱਕ ਸਿੱਖ ਕੋਈ ਜਿਹੜੀਆਂ ਸੰਸਥਾਵਾਂ
ਹਾਂਜੀ। ਨਹੀਂ ਨਹੀਂ, ਹਜੇ ਤੱਕ ਕੋਈ ਸਿੱਖ ਜਥੇਬੰਦੀ ਨਹੀਂ ਆਈ।
ਕੋਈ ਵੀ ਜਥੇਬੰਦੀਆਂ ਕੋਈ ਪਹੁੰਚੀਆਂ ਵੀਰੇ?
ਨਹੀਂ, ਹਜੇ ਨਹੀਂ ਪਹੁੰਚੀਆਂ ਜੀ।
ਠੀਕ ਆ। ਤੇ ਉੱਦਾਂ ਹੁਣ ਤੁਸੀਂ ਉਦੋਂ ਬਾਅਦ ਜਦੋਂ ਕੁੱਟਮਾਰ ਹੋਈ ਹੈ ਇਸ ਮੁੰਡੇ ਦੀ, ਉਦੋਂ ਬਾਅਦ ਇਹ ਪਿੰਡ ਤਾਂ ਹਜੇ ਨਹੀਂ ਆਇਆ ਹੋਣਾ, ਤੁਸੀਂ ਤਾਂ ਮਿਲੇ ਆ?
ਨਹੀਂ ਨਹੀਂ ਜੀ, ਹਜੇ ਪਿੰਡ ਹੈ ਨਹੀਂ ਗਾ ਜੀ।
ਅੱਛਾ ਅੱਛਾ। ਹੁਣ ਪਿੰਡ ਦਾ ਮਾਹੌਲ ਕਿਵੇਂ ਆ ਉੱਦਾਂ?
ਪਿੰਡ ਦਾ ਮਾਹੌਲ ਜੀ ਠੀਕ ਆ ਜੀ, ਫਿਰ ਰਹੀ ਆ ਪੁਲਿਸ ਜੀ, ਕਾਰਵਾਈ ਕਰਦੀ ਆ ਆਪਦੀ ਜੀ।
ਹਾਂ, ਤੁਸੀਂ ਵੀ ਉਹ ਖਬਰ ਵੀ ਆ ਰਹੀ ਹੈ ਵੀ ਦੋਵੇਂ ਪੁਲਿਸ ਵਾਲੇ ਜਿਹੜੇ ਆ ਸੀਗੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹ ਸਸਪੈਂਡ ਕਰਤੇ।
ਹਜੇ ਤੱਕ ਤਾਂ ਜੀ ਇਹੋ ਜਿਹੀ ਕੋਈ ਸਾਨੂੰ ਪਿੰਡ ਵਾਲਿਆਂ ਨੂੰ ਪਤਾ ਨਹੀਂ ਲੱਗਾ ਜੀ, ਬਾਕੀ ਵੇਖੋ ਜੀ ਕੀ ਬਣਦਾ ਜੀ, ਇਨਸਾਫ ਮਿਲਣਾ ਚਾਹੀਦਾ ਜੀ।
ਹਾਂ ਹਾਂ, ਇਹ ਜਿਹੜਾ ਪਰਿਵਾਰ ਆ, ਇਹਦੇ ਦੂਜੇ ਜਿਹੜੇ ਆਪਾਂ ਜੇ ਗੱਲ ਕੀਤੀ ਜਾਵੇ ਇਹਨਾਂ ਦੇ ਪਰਿਵਾਰ ਦੇ ਦੂਜੇ ਮੈਂਬਰਾਂ ਦੀ, ਉਹ ਵੀ ਕੋਲੇ ਹੈ ਨਹੀਂ ਸੀ ਕਿ ਜਦੋਂ ਇਹ ਕੁੱਟਮਾਰ ਹੋਈ, ਕਿ ਗਰੀਬ ਕਰਕੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ?
ਨਹੀਂ ਨਹੀਂ, ਉਹ ਵੀ ਹੈ ਨਹੀਂ ਸੀ, ਇਹਦਾ ਵਿਚਾਰਾ ਇਕੱਲਾ ਹੀ ਲੈਣ ਚੱਲਿਆ ਸੀ ਦੁੱਧ ਜੀ, ਜਿਵੇਂ ਆਪਾਂ ਨੋਰਮਲ ਜਾਂਦੇ ਹਾਂ ਜੀ, ਆਪਾਂ ਨੂੰ ਪਤਾ ਹੀ ਹੈ ਜੀ।
ਅੱਛਾ ਅੱਛਾ, ਜਦੋਂ ਇਹਦੀ ਉਹ ਕੁੱਤੇ ਕਰਕੇ ਹੀ ਸਾਰੀ ਲੜਾਈ ਹੋਈ। ਉਦੋਂ ਪਹਿਲਾਂ ਤਾਂ ਕੋਈ ਇਹਦੀ ਕੰਪਲੇਂਟ ਪਿੰਡ 'ਚੋਂ ਤਾਂ ਨਹੀਂ ਆਈ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਮੁੰਡਾ ਜੀ।
ਇਹ ਪਹਿਲਾਂ ਤੁਹਾਡਾ ਪਿੰਡ ਛੱਡ ਕੇ ਉਹ ਸੋਨੀ ਮਾਨ ਇੱਕ ਕੁੜੀ ਕਲਾਕਾਰ ਆ, ਉਹਦੇ ਨਾਲ ਵੀ ਇਹ ਰਹੇ?
ਹਾਂਜੀ ਹਾਂਜੀ, ਉਹ ਪਹਿਲਾਂ ਗਾਣੇ ਗੂਣੇ ਜਿਹੇ ਗਾਉਣ ਲੱਗ ਪਿਆ ਸੀਗਾ ਜੀ, ਉਹ ਤੋਂ ਬਾਅਦ ਫੇਰ ਇਹਨੇ ਗਾਣੇ ਗੂਣੇ ਛੱਡ ਕੇ ਜੀ ਫੇਰ ਆਪਦਾ ਆਹ ਗੁਰੂ ਦੇ ਨਾਲ ਲੜਨ ਲੱਗ ਗਿਆ ਜੀ।
ਹਾਂ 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 ਹਾਂ, ਆਦੇ ਕੁਆੜ ਦਾ ਕੰਮ ਵੀ ਕਰਨ ਲੱਗ ਗਿਆ ਸੀ, ਇਹ ਪਿੰਡ ਹੀ ਰਹਿਣ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ, ਕਬਾੜ ਦਾ ਕੰਮ ਕਰਦਾ ਜੀ।
ਅੱਛਾ ਅੱਛਾ ਅੱਛਾ, ਊਂ ਸੁਭਾਅ ਠੀਕ ਆ ਇਹ ਮੁੰਡੇ ਦਾ?
ਹਾਂਜੀ ਹਾਂਜੀ ਹਾਂਜੀ, ਪੂਰਾ ਵਧੀਆ ਸੁਭਾਅ ਜੀ, ਹਸਮੁਖ ਮੁੰਡਾ ਜੀ ਸਾਰਾ।
ਠੀਕ ਆ, ਵੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਜਿਵੇਂ ਉਹ ਪੁਲਿਸ ਵਾਲੇ ਕਹਿ ਰਹੇ ਆ ਵੀ ਅਟੈਕ ਕਰ ਰਿਹਾ ਸੀ, ਤਿੰਨ ਬੰਦਿਆਂ ਨੇ ਕੰਪਲੇਂਟਾਂ ਕੀਤੀਆਂ।
ਨਹੀਂ ਨਹੀਂ, ਪੁਲਿਸ ਵਾਲੇ ਤਾਂ ਜੀ ਐਵੇਂ ਕਹਿ ਰਹੇ ਆ ਜੀ। ਬਹੁਤ ਸਾਊ ਮੁੰਡਾ ਜੀ ਵੈਸੇ, ਅਸੀਂ ਪਿੰਡ ਵਿੱਚ ਰਹਿੰਦੇ ਹਾਂ ਜੀ, ਸਾਨੂੰ ਪਤਾ ਵਾ।
ਠੀਕ ਹੈ ਠੀਕ ਹੈ ਠੀਕ ਹੈ, ਚਲੋ ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ।